ਜਦੋਂ ਆਪਾਂ ਪ੍ਰਭੂ ਦਾ ਸਿਮਰਨ ਕਰਦੇ ਹਾਂ ਨਾ, ਪਹਿਲਾਂ ਅਭਿਆਸ ਕਰਨਾ ਪੈਂਦਾ। ਜਦੋਂ ਆਪਾਂ ਅਭਿਆਸ ਕਰਦੇ ਹਾਂ ਪਹਿਲਾਂ, ਫਿਰ ਬੋਲਦੇ ਹਾਂ। ਸ਼ਬਦ ਬੋਲੇ ਤੋਂ ਬਿਨਾਂ ਅਭਿਆਸ ਨਹੀਂ ਹੁੰਦਾ। ਫਿਰ ਜਦੋਂ ਅਭਿਆਸ ਹੋ ਜਾਂਦਾ, ਫਿਰ ਅਸੀਂ ਮੁਖ ਦੇ ਵਿੱਚ ਉਚਾਰਨ ਕਰਦੇ ਹਾਂ, ਜਾਣੀ ਦੀ ਬੁੱਲਾਂ ਨੂੰ ਨਹੀਂ ਰੋਕ ਲੈਂਦੇ ਹਾਂ, ਆਵਾਜ਼ ਨੂੰ ਮੁਖ ਦੇ ਵਿੱਚ ਘੁਮਾਉਂਦੇ ਹਾਂ, ਰਸ਼ਨਾ ਦੇ ਨਾਲ ਉਚਾਰਨ ਕਰਦੇ ਹਾਂ। ਫਿਰ ਜਦੋਂ ਹੋਰ ਅਭਿਆਸ ਹੋ ਜਾਂਦਾ, ਫਿਰ ਗੁਰਮੁਖ ਲੋਕ ਰਸ਼ਨਾ ਨੂੰ ਵੀ ਰੋਕ ਲੈਂਦੇ ਆ। ਫਿਰ ਕੰਠ ਦੇ ਵਿੱਚ ਸ਼ਬਦ ਚਲਿਆ ਜਾਂਦਾ। ਜਦੋਂ ਕੰਠ ਦੇ ਵਿੱਚ ਸ਼ਬਦ ਜਾਂਦਾ, ਫਿਰ ਸਾਡੇ ਗਲ ਦੇ ਵਿੱਚ ਇੱਕ ਸੂਖਸ਼ਮ ਰਸ਼ਨਾ, ਛੋਟੀ ਜੀਭ, ਜਿਹਨੂੰ ਆਮ ਆਪਾਂ ਲੋਕ ਆਪਣੀ ਲੋਕਾਂ ਦੀ ਭਾਸ਼ਾ ਵਿੱਚ ਉਹਨੂੰ ਕਹਿੰਦੇ ਆ ਕਾਂ। ਗਲ ਦੇ ਵਿੱਚ ਸਾਡੇ ਕਾਮ ਆ, ਉਹਨੂੰ ਮਹਾਤਮਾ ਲੋਕ ਸੂਖਸ਼ਮ ਰਸ਼ਨਾ ਕਹਿੰਦੇ ਆ, ਛੋਟੀ ਜੀਭ। ਫਿਰ ਉਹਦੇ ਨਾਲ ਸ਼ਬਦ ਉਚਾਰਨ ਹੁੰਦਾ। ਫਿਰ ਜਦੋਂ ਅਸੀਂ ਅਭਿਆਸ ਕਰੀ ਜਾਂਦੇ ਆ, ਫਿਰ ਉਹ ਵੀ ਰੁਕ ਜਾਂਦਾ, ਫਿਰ ਸਾਡੀ ਸੋਚ 'ਚ ਚਲਿਆ ਜਾਂਦਾ, ਫਿਰ ਉੱਥੋਂ ਵੀ ਅੱਗੇ ਲੰਘ ਕੇ ਮਨ ਨਾਲ ਜੁੜ ਜਾਂਦਾ। ਜਦੋਂ ਸ਼ਬਦ ਮਨ ਨਾਲ ਜੁੜ ਜਾਂਦਾ, ਫਿਰ ਉਹਨੂੰ ਕੋਸ਼ਿਸ਼ ਕਰਨ ਦੀ ਲੋੜ ਨਹੀਂ, ਫਿਰ ਆਪੇ ਹੀ ਜਪੀ ਜਾਂਦਾ। ਇੱਥੇ ਪਾਤਸ਼ਾਹ ਕਹਿੰਦੇ, ਜਪ ਮਨ ਹਰ ਹਰ ਨਾਮ ਤਰਾਵੈ ਗੋ। ਹੇ ਜੀਵ, ਜਦੋਂ ਤੂੰ ਮਨ ਜੋੜ ਕੇ ਬੋਲੇਗਾ, ਮੁਖ ਜ਼ਬਾਨੀ ਜਾਪ ਕਰੇਗਾ, ਕੰਠ ਦੇ ਵਿੱਚ ਸੋਚ ਕੇ, ਫਿਰ ਤੇਰਾ ਮਨ ਜੁੜ ਜਾਏਗਾ ਤੇ ਮਨ ਦੇ ਨਾਲ ਜੁੜ ਜਾਏਗਾ। ਜਦੋਂ ਇਹ ਨਾਮ ਸਵਾਸ ਸਵਾਸ ਆਪੇ ਹੀ ਚੱਲ ਜੂ। ਜਦੋਂ ਸਵਾਸ ਸਵਾਸ ਸਿਮਰਨ ਹੋ ਗਿਆ, ਨਾਮ ਦੇ ਮਹਾਤਮ ਦੇ ਨਾਲ ਨਾਮ ਤੈਨੂੰ ਤਰਾਵੈ ਗੋ। ਆ ਜਿਹੜਾ ਸੰਸਾਰ ਸਮੁੰਦਰ ਹੈ, ਇਹਦੇ ਵਿੱਚੋਂ ਤਾਰਨ ਦਾ ਕਾਰਨ ਨਾਮ ਹੈ। ਵਾਹਿਗੁਰੂ ਦੇ ਨਾਮ ਨਾਲ ਤਰਾਂਗੇ, ਭਵ ਸਾਗਰ ਵਿੱਚੋਂ ਪਾਰ ਹੋ ਜਾਂਗੇ। ਭਵ ਵਿਚਾਰ ਹੈ, ਸਾਗਰ ਸਮੁੰਦਰ ਹੈ। ਵਿਚਾਰਾਂ ਦੇ ਸਮੁੰਦਰ ਵਿੱਚੋਂ ਪਾਰ ਹੋਣ ਲਈ ਪ੍ਰਭੂ ਦਾ ਨਾਮ ਹੈ, ਪਰਮੇਸ਼ਰ ਦਾ ਨਾਮ ਹੈ। ਨਾਮ ਜਪ ਹੇ ਮਨ, ਸਵਾਸ ਸਵਾਸ ਸਿਮਰਨ ਕਰ, ਫਿਰ ਤਰਾਵੈ ਗੋ। ਨਾਮ ਤੈਨੂੰ ਗੁਰੂ ਦਾ ਤਾਰ ਕੇ ਲੈ ਜਾਊਗਾ, ਗੁਰੂ ਦੇ ਨਾਮ ਨਾਲ ਤਰ ਜਾਏਗਾ। ਫਿਰ ਅੱਗੇ ਕਹਿੰਦੇ, ਜੋ ਜੋ ਜਪੈ ਸੋਈ ਗਤ ਪਾਵੈ। ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਸ਼ਬਦ ਨੂੰ ਜਪਿਆ, ਗੁਰ ਸ਼ਬਦ ਦਾ ਜਾਪ ਕਰਿਆ, ਉਹਨਾਂ ਨੇ ਗਤ ਪਾ ਲਈ। ਗਤ ਦੇ ਭਾਵ ਨੇ ਇੱਕ ਮੁਕਤੀ ਨੂੰ ਆਪਾਂ ਕਹਿੰਦੇ ਆ ਗਤ, ਜਾਣੀ ਦੀ ਚੱਕਰ ਚੋਂ ਨਿਕਲ ਕੇ ਗਤ ਪਾ ਲਈ, ਇੱਕ ਪ੍ਰਾਪਤੀ ਹੁੰਦੀ ਆ। ਕਹਿੰਦੇ ਵੀ ਜਿਨ੍ਹਾਂ ਜਿਨ੍ਹਾਂ ਨੇ ਜਪਿਆ ਵਾ, ਉਹਨਾਂ ਉਹਨਾਂ ਨੂੰ ਇਹ ਅਵਸਥਾ ਮਿਲ ਗਈ।